ਗੁਰੂ ਨਾਨਕ ਪਦ ਪੰਕਜ ਬੰਦਨ ਪੰਕ
ਪਗ ਪੰਕਜ ਬੰਦਨ।
ਸਿਮਰੋ ਅੰਗਦ ਦੁਖ ਨਿਕੰਦਨ।
ਦੁਖ ਨਿਕੰਦਨ।
ਗੁਰੂ ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ।
ਹਿਰਦੈ ਨਿਤ ਧਿਆਉ।
ਸ੍ਰੀ ਗੁਰੂ ਰਾਮਦਾਸ ਗੁਣ ਗਾ।
ਗਾਉ।
ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ
ਨਾਸਕ ਬਿਗਨਨ ਕੇ ਨਾਸਕ।
ਸ੍ਰੀ ਹਰਿ ਗੋਬਿੰਦ ਸੁਮਤ ਪਰਕਾਸ਼।
ਕਾਸਕ।
ਸ੍ਰੀ ਹਰਿ ਰਾਇ ਨਮੋ ਕਰ ਜੋਰੀ ਨਮੋ।
ਕਰ ਜੋਰੀ ਨਮੋ ਕਰ ਜੋਰੀ।
ਸ੍ਰੀ ਹਰਿ ਕ੍ਰਿਸ਼ਨ ਮਨਾਉ
ਬੋਰੀ।
ਗੁਰੂ ਤੇਗ ਬਹਾਦਰ ਪਰਮ ਕਿਰਪਾਲ, ਪਰਮ।
ਹਮ ਕਿਰਪਾਲਾ ਪਰਮ ਕਿਰਪਾਲਾ।
ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ।
ਸਿੰਘ
ਧਰੋ ਧਰਾ ਪਰ ਪੁਨ ਪੁਨ
ਪੁੰਨ ਪੁੰਨ ਸੀਸਾ।
ਪੁਨ ਪੁਨ ਸੀਸਾ ਬੰਦੋ ਬਾਰ ਬਾਰ।
ਦੋ ਵਾਰ ਬਾਰ ਜਗਦੀਸਾ।
ਏਕੰਕਾਰਾ ਸਤਿਗੁਰੂ ਤੇ
ਤੇ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਏ।
ਦੋਹਰਾ।
ਸੀਹਾਂ ਗੱਜਣ ਦੋਨੋਂ ਭਾਈ, ਸੋ ਆਏ ਸਤਿਗੁਰ ਸਰਨਾਈ। ਦਾਸਨ ਦੇਖਿਓ ਸ੍ਰੀ ਸੁਕੰਦਾ, ਕਰੇ ਬੰਦਨਾ ਪਦ ਅਰਬਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਪਿਛਲੇ ਪਹਿਰਾਂ ਦੇ ਦੀਵਾਨ ਸਜਾਉਂਦੇ ਹੋਏ ਗੁਰੂ ਚਰਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਲੜੀਵਾਰ ਇਤਿਹਾਸ ਦੀ ਕਥਾ ਵਿਚਾਰ ਨਾਲ ਜੁੜਨਾ ਕਰੀਏ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਉਦਾਸੀਆਂ ਤੋਂ ਸਮਾਪਤੀ ਕਰਕੇ ਸ੍ਰੀ ਕਰਤਾਰਪੁਰ ਨਗਰ ਵਸਾਇਆ ਤੇ ਉੱਥੇ ਰਹਿਣ ਲੱਗੇ ਔਰ ਕਰਤਾਰਪੁਰ ਬਿਰਾਜਮਾਨ ਹੋ ਕੇ ਸੰਗਤਾਂ ਨੂੰ ਤਾਰਨ ਲੱਗੇ ਹਨ। ਅਨੇਕਾਂ ਸਿੱਖ ਇਹਨਾਂ ਦੇ ਕੋਲ ਆ ਕੇ ਉਪਦੇਸ਼ ਲੈਂਦੇ ਆ। ਇੱਕ ਦਿਨ ਸ਼ੀਹਾ ਤੇ ਗੱਜਣ ਨਾਮ ਦੇ ਦੋ ਭਾਈ ਸਤਿਗੁਰਾਂ ਦੀ ਸ਼ਰਨ ਵਿੱਚ ਆਉਂਦੇ ਆ, ਬੇਨਤੀ ਕਰਦੇ ਹਨ, ਕੀ ਕਹਿੰਦੇ ਆ, ਇਹ ਵਿਚਾਰਾਂ ਆਪਾਂ ਹੁਣ ਆਰੰਭ ਕਰਕੇ ਸਰਵਣ ਕਰਦੇ ਹਾਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੋ ਬੁਲੰਦ ਅਤੇ ਇਤਿਹਾਸ ਦੀ ਕਥਾ ਨਾਲ ਜੁੜਨਾ ਕਰੀਏ ਜੀ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦੋਹਰਾ।
ਸੀਹਾਂ ਗੱਜਣ ਦੋਨੋਂ ਭਾਈ, ਸੋ ਆਏ ਸਤਿਗੁਰ ਸਰਣਾਈ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਬਿਰਾਜਮਾਨ ਹਨ ਸ੍ਰੀ ਕਰਤਾਰਪੁਰ ਸਾਹਿਬ ਵਿਖੇ। ਇੱਕ ਦਿਨ ਇਹਨਾਂ ਦੇ ਕੋਲ ਦੋ ਸਿੱਖ ਆਉਂਦੇ ਹਨ, ਸ਼ੀਹਾਂ ਤੇ ਗੱਜਣ, ਜਿਹੜੇ ਕਿ ਭਾਈ ਹਨ ਜੀ।
ਦਰਸ਼ਨ ਦੇਖਿਓ ਸ੍ਰੀ ਸੁਖ ਕੰਦਾ, ਕਰੇ ਬੰਦਨਾ ਪਦ ਅਰਬਿੰਦਾ।
ਔਰ ਆ ਸਤਿਗੁਰਾਂ ਦੇ ਦਰਸ਼ਨ ਕੀਤੇ ਤੇ ਚਰਨਾਂ ਵਿੱਚ ਨਮਸਕਾਰ ਕਰਕੇ ਮੱਥਾ ਟੇਕਦੇ ਹਨ।
ਕਰ ਜੋਰੇ ਠਾਂਡੇ ਭਏ, ਅਸ ਕੀਨੀ ਅਰਦਾਸ।
ਔਰ ਦੋਨੇ ਹੱਥ ਜੋੜ ਕਰਕੇ ਸਤਿਗੁਰਾਂ ਦੀ ਹਜ਼ੂਰੀ ਵਿੱਚ ਬਿਰਾਜਮਾਨ ਹੋ ਗਏ ਔਰ ਬੇਨਤੀ ਕਰਦੇ ਹਨ,
ਚਤਰ ਪਦਾਰਥ ਦੇਹੁ ਪ੍ਰਭ, ਜਨਮ ਮਰਨ ਕਟ ਫਾਂਸ।
ਮਹਾਰਾਜ ਜੀ, ਅਸੀਂ ਸੁਣਿਆ ਜਿਹੜੀਆਂ ਚਾਰ ਵਸਤੂਆਂ, ਚਾਰ ਪਦਾਰਥ ਹੈ, ਉਹ ਆਪ ਜੀ ਦੇ ਚਰਨਾਂ ਵਿੱਚ ਵਸਦੇ ਹਨ। ਕਿਰਪਾ ਕਰਕੇ ਸਾਨੂੰ ਉਹ ਚਾਰ ਪਦਾਰਥ ਦੇਣਾ ਕਰੋ ਜਿਨ੍ਹਾਂ ਨੂੰ ਆਪ ਜੀ ਨੇ ਕਿਹਾ ਚਾਰ ਪਦਾਰਥ ਜੇ ਕੋ ਮੰਗੈ ਸਾਰ ਜਨਾਂ ਕੀ ਸੇਵਾ ਲਾਗੈ, ਔਰ ਨਾਲ ਹੀ ਸਾਡੀ ਜੰਮਣ ਮਰਨ ਦੀ ਫਾਂਸੀ ਵੀ ਕੱਟਣੀ ਕਰੋ ਜੀ।
ਤੁਮਰੇ ਸਰਸ ਨਾ ਪਰ ਉਦਾਰਾ, ਜੋ ਜਾਚੈ ਸੋ ਦੇਹੁ ਦਤਾਰਾ।
ਮਹਾਰਾਜ, ਤੁਹਾਡੇ ਵਰਗਾ ਦਾਤਾ ਹੋਰ ਕਿਹੜਾ ਹੋ ਸਕਦਾ, ਤੇਰਾਂ ਤੇਰਾਂ ਤੋਲਣ ਵਾਲਾ। ਐਸੇ ਸਤਿਗੁਰੂ ਨਾਨਕ ਦੇਵ ਜੀ ਆਪ ਹੀ ਹੋ, ਤੇ ਜੋ ਮੰਗਿਆ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਉਹ ਦਾਤਾ ਤੁਸੀਂ ਬਖਸ਼ਦੇ ਹੋ।
ਆਸਾ ਧਰ ਅਰਦਾਸ ਬਖਾਨੀ, ਪੂਰਨ ਕੀਜੈ ਸ੍ਰੀ ਗੁਣ ਖਾਨੀ।
ਹਾਂ, ਹੋ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸ਼ਰਨਾਏ ਜੀਓ। ਅਸੀਂ ਬੜੀ ਦੂਰੋਂ ਚੱਲ ਕੇ ਤੁਹਾਡੇ ਚਰਨਾਂ 'ਚ ਆ ਕੇ ਪਹੁੰਚੇ ਹਾਂ, ਕਿਰਪਾ ਕਰਕੇ ਸਾਡੀ ਬੇਨਤੀ ਪੂਰੀ ਕਰੋ ਜੀ।
ਸੁਣ ਕੈ ਸ੍ਰੀ ਗੁਰ ਗਿਰਾ ਅਲਾਏ, ਲੋਚਨ ਕੋਰਨ ਕਰਨਾ ਛਾਏ।
ਔਰ ਉਹਨਾਂ ਦੀ ਇਹ ਬੇਨਤੀ ਸੁਣ ਕੇ ਸਤਿਗੁਰੂ ਦਇਆ ਦੇ ਘਰ ਵਿੱਚ ਆਏ, ਨੇਤਰਾਂ ਵਿੱਚ ਦਇਆ ਦ੍ਰਿਸ਼ਟੀ ਲੈ ਕੇ ਆਂਦੀ। ਕਿਰਪਾ ਕਟਾਖਿਆ ਅਵਲੋਕਨ ਕੀਨੋ ਦਾਸ ਕਾ ਦੁੱਖ ਵਿਦਾਰਿਓ।
ਸਿਮਰੋ ਵਾਹਿਗੁਰੂ ਲਿਵ ਲਾਏ, ਦੇ ਪਦਾਰਥ ਸੋ ਤੁਮ ਤਾਈ।
ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ, ਸਿੱਖੋ, ਅਸਲ ਵਿੱਚ ਇਹ ਸਾਰੇ ਪਦਾਰਥ ਜੇ ਤੁਸੀਂ ਮੰਗਦੇ ਹੋ ਨਾ, ਇਹ ਪਰਮੇਸ਼ਰ ਦੇ ਨਾਮ ਦੇ ਵਿੱਚ ਹਨ। ਤੁਸੀਂ ਪਰਮੇਸ਼ਰ ਦਾ ਸਿਮਰਨ ਕਰੋ ਤੇ ਵਾਹਿਗੁਰੂ ਮੰਤਰ ਜਾਂ ਵਾਹਿਗੁਰੂ ਪਰਮੇਸ਼ਰ ਹੀ ਤੁਹਾਨੂੰ ਉਹ ਸਾਰੀਆਂ ਦਾਤਾਂ ਪਦਾਰਥ ਦੇਣ ਵਾਲਾ ਹੈ।
ਕਹੈ ਸੋ ਜਾ ਕਹੋ ਅਰਥ ਬਤਾਵੋ, ਦੇ ਉਪਦੇਸ਼ ਭਲੇ ਸਮਝਾਵੋ।
ਹੁਣ ਕੀ ਹੋਇਆ, ਜਦੋਂ ਪਾਤਸ਼ਾਹ ਜੀ ਨੇ ਬਚਨ ਕੀਤੇ ਕਿ ਵਾਹਿਗੁਰੂ ਜਪਿਆ ਕਰੋ, ਅੱਗੋਂ ਉਹਨਾਂ ਨੇ ਬੇਨਤੀ ਕੀਤੀ ਜੀ ਵਾਹਿਗੁਰੂ ਇਹਦਾ ਕੀ ਮਤਲਬ ਹੈ, ਕਿਰਪਾ ਕਰਕੇ ਸਾਨੂੰ ਦੱਸਣਾ ਕਰੋ ਜੀ।
ਤਬ ਸ੍ਰੀ ਨਾਨਕ ਅਰਥ ਬਖਾਨਾ, ਜੇ ਸਿਮਰੈ ਸੇ ਨਰ ਮਤਵਾਨਾ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਫਿਰ ਸਾਰੀਆਂ ਹੀ ਸੰਗਤਾਂ ਦੇ ਪਿਆਰ ਦੇ ਵਿੱਚ ਇਹ ਅਰਥ ਜਿਹੜੇ ਹਨ ਵਾਹਿਗੁਰੂ ਮੰਤਰ ਦੇ ਕਿਵੇਂ ਦੱਸਣਾ ਕੀਤੇ, ਸਾਰੀਆਂ ਸੰਗਤਾਂ ਨੂੰ ਨਿਹਾਲ ਕਰਦੇ ਹਨ।
ਵਾਸਦੇਵ ਬਾਬਾ ਵਰਨ ਹਾਹਾ ਹਰ ਤੇ ਲੀਨਾ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਭਾਈ ਵਾਹਿਗੁਰੂ ਚਾਰਾਂ ਯੁੱਗਾਂ ਦਾ ਮੰਤਰ ਹੈ। ਜਿਵੇਂ ਚੌਥੇ ਪਾਤਸ਼ਾਹ ਦਾ ਇੱਕ ਬਚਨ ਆਉਂਦਾ ਬਾਣੀ 'ਚ, ਚੌਹਾਂ ਯੁੱਗਾਂ ਕਾ ਹੁਣ ਨਿਬੇੜਾ, ਨਰ ਮਨੁੱਖਾਂ ਨੂੰ ਏਕ ਨਿਧਾਨਾ, ਚਾਰਾਂ ਯੁੱਗਾਂ ਦੇ ਵਿਛੜਿਆਂ ਦਾ ਹੁਣ ਉਧਾਰ ਕਰ ਦਿਆਂਗੇ। ਭਾਵ ਸਤਿਗੁਰ ਨੇ ਇੱਕ ਰਿਆਇਤ ਬਖਸ਼ੀ ਆ। ਕਲਯੁੱਗ ਦੇ ਵਿੱਚ ਬਹੁਤ ਥੋੜ੍ਹੇ ਸਿਮਰਨ ਦੇ ਨਾਲ ਜੀਵਾਂ ਦਾ ਉਧਾਰ ਹੋ ਸਕਦਾ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਭਾਈ ਇਹ ਚਾਰਾਂ ਯੁੱਗਾਂ ਦਾ ਜਾਪ ਹੈ। ਜਿਵੇਂ ਸਤਯੁਗ ਦੇ ਵਿੱਚ ਲੋਕ ਵਾਸਦੇਵ ਦਾ ਜਾਪ ਕਰਦੇ ਸੀ, ਉਹਦਾ ਪਹਿਲਾ ਅੱਖਰ ਵਾਵਾ, ਔਰ ਅੱਗੇ ਜਿਹੜਾ ਹੈ ਹਾਹਾ ਜਿਹੜਾ ਹੈ ਅਗਲੇ ਯੁੱਗ ਵਿੱਚ ਤ੍ਰੇਤੇ ਯੁੱਗ ਵਿੱਚ ਲੋਕ ਹਰੀ ਹਰੀ ਦਾ ਜਾਪ ਕਰਦੇ ਸੀ, ਉਹਦਾ ਹਾਹਾ ਲੈਣਾ ਕੀਤਾ ਹੈ ਜੀ।
ਗੱਗਾ ਗੋਬਿੰਦ ਤੇ ਲਿਓ, ਰਾਰਾ ਰਾਮ ਪਰਵੀਣਾ।
ਤਾਂ ਗੱਗਾ ਗੋਬਿੰਦ, ਕਲਯੁਗ ਦੇ ਵਿੱਚ ਗੋਬਿੰਦ ਗੋਪਾਲ ਦਾ ਜਾਪ ਹੈ। ਤਾਂ ਦੁਆਪਰ ਦੇ ਵਿੱਚ ਗੋਬਿੰਦ ਦਾ ਜਾਪ ਕਰਦੇ ਸੀਗੇ, ਕਲਯੁਗ ਦੇ ਵਿੱਚ ਰਾਮ ਦਾ ਜਾਪ ਕਰਦੇ ਹੈ। ਇਹ ਦੋ ਅੱਖਰ ਅਸੀਂ ਇੱਥੋਂ ਲੈਣੇ ਕੀਤੇ ਹਨ।
ਏਕ ਨਾਮ ਤੇ ਚਤੁਰ ਸੋ ਜਾਪੋ, ਜਾਤੇ ਹੈ ਇਹ ਅਧਿਕ ਪ੍ਰਤਾਪੋ।
ਤਾਂ ਗੁਰੂ ਪਿਆਰਿਓ, ਹੁਣ ਇਹ ਜਿਹੜਾ ਭੁਲੇਖਾ ਬਣ ਜਾਂਦਾ ਕਈ ਵਾਰੀ ਵੀ ਜਿਹੜਾ ਰਾਰਾ ਸ਼ਬਦ ਹੈ ਇਹ ਰਾਮ ਤੋਂ ਲਿਆ ਤੇ ਕੀ ਉਹ ਦਸ਼ਰਥ ਦਾ ਪੁੱਤਰ ਰਾਮਚੰਦਰ ਦੀ ਗੱਲ ਹੈ? ਨਹੀਂ, ਇਹ ਉਹ ਰਾਮ ਨਹੀਂ ਹੈ। ਏਕ ਰਾਮ ਦਸ਼ਰਥ ਕਾ ਬੇਟਾ, ਏਕ ਰਾਮ ਕਰ ਘਟ ਮੈਂ ਲੇਟਾ, ਏਕ ਰਾਮ ਕਾ ਸਗਲ ਪਸਾਰਾ, ਏਕ ਰਾਮ ਤੀਨੋਂ ਤੇ ਨਿਆਰਾ। ਇਹ ਉਸ ਰਾਮ ਦੀ ਗੱਲ ਹੈ ਜਿਸ ਨੂੰ ਕਬੀਰ ਸਾਹਿਬ ਜੀ ਨੇ ਵੀ ਜਪਿਆ। ਤੋ ਇਸ ਕਰਕੇ ਇੱਥੇ ਰਾਮ ਤੋਂ ਭਾਵ ਵੀ ਪਰਮੇਸ਼ਰ ਹੈ, ਗੋਬਿੰਦ ਤੋਂ ਭਾਵ ਵੀ ਪਰਮੇਸ਼ਰ ਹੈ, ਹਰੀ ਤੋਂ ਭਾਵ ਵੀ ਪਰਮੇਸ਼ਰ ਹੈ, ਵਾਸੁਦੇਵ ਤੋਂ ਪ੍ਰਭਾਵ ਵੀ ਪਰਮੇਸ਼ਰ ਹੈ। ਕਿਸੇ ਮਨੁੱਖ ਸਰੀਰਾਂ ਦੇ ਨਾਮ ਨਹੀਂ ਹਨ। ਤੋਂ ਪਰਮੇਸ਼ਰ ਦੇ ਚਾਰ ਨਾਵਾਂ ਨੂੰ ਜੋੜ ਕੇ ਇੱਕ ਨਵਾਂ ਨਾਮ ਤਿਆਰ ਕੀਤਾ ਵਾਹਿਗੁਰੂ ਗੁਰਮੰਤਰ ਹੈ। ਜਪ ਹਉਮੈ ਖੋਈ, ਭਾਈ ਸਾਹਿਬ ਜੀ ਲਿਖਦੇ ਹਨ, ਭਾਈ ਗੁਰਦਾਸ ਜੀ ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਸਿੱਖੋ, ਚਾਰਾਂ ਯੁੱਗਾਂ ਦੀਆਂ ਵਿਛੜੀਆਂ ਰੂਹਾਂ ਨੂੰ ਤਾਰਨ ਦੇ ਲਈ ਅਸੀਂ ਵਾਹਿਗੁਰੂ ਮੰਤਰ ਦਾ ਜਿਹੜਾ ਸੰਸਾਰ ਨੂੰ ਜਾਪ ਦਿੰਦੇ ਹਾਂ।
ਦੂਸਰ ਅਰਥ ਔਰ ਸੁਨ ਲੀਜੈ, ਜਾਪ ਕਰੇ ਸਭ ਸੰਕਟ ਛੀਜੈ।
ਔਰ ਦੂਸਰਾ ਇੱਕ ਹੋਰ ਬਚਨ ਸੁਣ ਲਓ ਕਿ ਵਾਹਿਗੁਰੂ ਮੰਤਰ ਦੇ ਕਰਿਆਂ ਕਿਵੇਂ ਜੀਵ ਦੇ ਜਿਹੜੇ ਦੁੱਖ ਦੂਰ ਹੁੰਦੇ ਹਨ।
ਵਾਹਿ ਨਾਮ ਅਚਰਜ ਪਹਿਚਾਨੋ, ਜੇ ਕੇ ਸਤਿਆ ਜਗ ਪ੍ਰਗਟਾਨੋ।
ਔਰ ਵਾਹੇ ਸ਼ਬਦ ਜਿਹੜਾ ਹੈ ਇਹ ਪਰਮੇਸ਼ਰ ਦੇ ਜਿਹੜਾ ਹੈ ਸੰਬੰਧ ਵਿੱਚ ਆਉਂਦਾ ਹੈ ਕਿ ਉਹ ਅਚਰਜ ਹੈ, ਉਹਦੇ ਵਰਗਾ ਹੋਰ ਨਹੀਂ ਹੈ। ਜਦੋਂ ਕਿਸੇ ਅਸੀਂ ਨਵੀਂ ਵਸਤੂ ਨੂੰ ਦੇਖਦੇ ਹਾਂ, ਕਈ ਵਾਰੀ ਸਾਡੇ ਮੂੰਹ ਚੋਂ ਵਾਹ ਨਿਕਲਦਾ। ਇਹ ਜਿਹੜਾ ਵਾਹ ਸ਼ਬਦ ਹੈ ਅਚਰਜ ਰੂਪ ਹੈ। ਇਸ ਕਰਕੇ ਜਦੋਂ ਅਸੀਂ ਵਾਹ ਕਹਿੰਦੇ ਹਾਂ ਤਾਂ ਉਹ ਪਰਮੇਸ਼ਰ ਦੇ ਵਾਸਤੇ ਵਰਤਿਆ ਗਿਆ ਹੈ, ਜਿਸ ਦੀ ਸੱਤਿਆ ਦੇ ਨਾਲ ਇਹ ਦੁਨੀਆ ਦਿਖਾਈ ਦਿੰਦੀ ਹੈ। ਜਿਵੇਂ ਸਾਡੇ ਸਰੀਰਾਂ ਦਾ ਦਿਖਾਈ ਦੇਣਾ, ਇਹ ਚੇਤਨਾ ਉਸ ਪਰਮੇਸ਼ਰ ਦੀ ਹੈ ਜਿਹੜੀ ਸਾਨੂੰ ਦਿਖਾਈ ਨਹੀਂ ਦਿੰਦੀ, ਜੋ ਸਾਡੇ ਵਿੱਚ ਕੰਮ ਕਰ ਰਹੀ ਹੈ। ਤਾਂ ਇਹ ਉਸ ਪਰਮੇਸ਼ਰ ਦੀ ਸੱਤਿਆ ਹੀ ਸਾਡੇ ਅੰਦਰ ਚੱਲ ਰਹੀ ਹੈ, ਤਾਂ ਤੇ ਉਹ ਵਾਹ ਅਚਰਜ ਹੈ।
ਜੇ ਸਤਿਆ ਕਰ ਲਖੀਐ ਭਵ ਹੈ, ਸੋ ਨਹਿ ਲਖੀ ਜਾਏ ਅਨੁਭਵ ਹੈ।
ਜਿਸ ਦੀ ਸੱਤਿਆ ਕਰਕੇ ਸਾਡਾ ਜਨਮ ਲੈਣਾ ਤਾਂ ਦਿਖਾਈ ਦਿੰਦਾ, ਜਿਵੇਂ ਕੋਈ ਬੱਚਾ ਜਨਮ ਲੈਂਦਾ ਹੈ, ਪਰ ਜਿਸ ਸੱਤਿਆ ਦੇ ਕਰਕੇ ਉਹ ਬੱਚਾ ਸਾਨੂੰ ਦਿਖਾਈ ਦਿੰਦਾ ਜਾਂ ਜਿਸ ਸੱਤਿਆ ਕਰਕੇ ਉਹ ਬੋਲਦਾ, ਹੱਸਦਾ, ਖੇਡਦਾ, ਭੱਜਦਾ, ਦੌੜਦਾ, ਭਾਵ ਉਹ ਜਿਹੜੀ ਪਿੱਛੇ ਜਿਹੜੀ ਜੋਤ ਹੈ ਸਾਡੇ ਅੰਦਰ ਰੱਖੀ ਹੋਈ, ਜਿਵੇਂ ਆ ਸਾਰੇ ਜਿਹੜੇ ਬਲਬ ਜਗ ਰਹੇ ਹਨ, ਪੱਖੇ ਚੱਲ ਰਹੇ ਆ, ਇਹਦੇ ਪਿੱਛੇ ਸੱਤਿਆ ਬਿਜਲੀ ਦੀ ਕੰਮ ਕਰਦੀ ਆ, ਕਰੰਟ ਦੀ। ਪਰ ਉਹ ਬਿਜਲੀ ਕਰੰਟ ਦਿਖਾਈ ਥੋੜ੍ਹਾ ਦਿੰਦਾ ਸਾਨੂੰ, ਸਾਨੂੰ ਇਹ ਚੱਲਦੇ ਹੋਏ ਦਿਖਾਈ ਦੇ ਰਹੇ ਨੇ। ਪਰ ਜਦੋਂ ਇਹ ਬੰਦ ਹੋ ਜਾਂਦੇ ਆ ਤਾਂ ਉਹ ਸੱਤਿਆ ਆਪਣੀ ਬਿਜਲੀ ਖਿੱਚ ਲੈਂਦੀ ਹੈ। ਭਾਵ ਜਦ ਬਿਜਲੀ ਚਲੀ ਜਾਂਦੀ ਆ ਤਾਂ ਫਿਰ ਇਹ ਜਗਦੇ ਨਹੀਂ ਔਰ ਇਹ ਪੱਖੇ ਚੱਲਦੇ ਨਹੀਂ, ਬਿਜਲੀ ਦੇ ਇੰਸਟਰੂਮੈਂਟ ਬੰਦ ਹੋ ਜਾਂਦੇ ਆ। ਤਾਂ ਇਹਨਾਂ ਦੇ ਪਿੱਛੇ ਉਹ ਬਿਜਲੀ ਦਾ ਕਰੰਟ ਕੰਮ ਕਰਦਾ, ਸੱਤਿਆ ਕੰਮ ਕਰਦੀ ਹੈ। ਇਸੇ ਤਰ੍ਹਾਂ ਸਾਡੇ ਪਿੱਛੇ ਉਹ ਜੋਤ ਪਰਮੇਸ਼ਰ ਦੀ ਕੰਮ ਕਰਦੀ ਹੈ, ਜਿਸ ਨੂੰ ਅਸੀਂ ਦੇਖ ਨਹੀਂ ਸਕਦੇ, ਪਰ ਉਹਦੇ ਕਰਕੇ ਸਭ ਕੁਝ ਦਿਖਾਈ ਦੇ ਰਿਹਾ ਹੈ।
ਜਾਤੇ ਸੋ ਅਚਰਜ ਭਇਓ, ਗੁਰੂ ਅਰਥ ਸੁਨ ਕਾਨ।
ਤਾਂ ਤੇ ਭਾਈ ਇਹ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੈ ਔਰ ਪਰਮੇਸ਼ਰ ਬੜਾ ਅਚਰਜ ਹੈ। ਅੱਗੇ ਸੁਣਨਾ ਕਰੋ।
ਅੰਧਕਾਰ ਗੋ ਨਾਮ ਹੈ, ਰੂਪ ਪ੍ਰਕਾਸ਼ ਪਹਿਚਾਨ।
ਗੋ ਭਾਵ ਜਿਵੇਂ ਆਪਾਂ ਅੱਗੇ ਗੁਰੂ ਸ਼ਬਦ ਉਹਦੀ ਅਰਥ ਹੁਣ ਕਰਦੇ ਆ, ਗੋ ਦਾ ਮਤਲਬ ਅਗਿਆਨਤਾ, ਹਨੇਰਾ, ਅੰਧਕਾਰ, ਤੇ ਰੂ ਦਾ ਮਤਲਬ ਹੈ ਰੋਸ਼ਨੀ, ਪ੍ਰਕਾਸ਼। ਇਹਨਾਂ ਦੋਵਾਂ ਅੱਖਰਾਂ ਦੇ ਅਰਥ ਪਾਤਸ਼ਾਹ ਨੇ ਕੀਤੇ ਹਨ।
ਅੰਧਕਾਰ ਬਚ ਦੇਹ ਅਨੀਤਾ, ਤੇ ਪ੍ਰਕਾਸ਼ ਦੀਨੋ ਸੋ ਚਿੱਤਾ।
ਔਰ ਸਾਡੀ ਦੇਹੀ ਜਿਹੜੀ ਹੈ ਹਨੇਰੇ ਦੀ ਤਰ੍ਹਾਂ ਹੈ, ਜੜ ਹੈ, ਇਸ ਦੇ ਅੰਦਰ ਚੇਤਨ ਨੇ ਹੀ ਆ ਕੇ ਪ੍ਰਕਾਸ਼ ਕੀਤਾ ਹੈ। ਉਹ ਚੇਤਨ ਸਾਡੇ ਅੰਦਰ ਪ੍ਰਵੇਸ਼ ਹੋਇਆ ਤਾਂ ਸਾਡਾ ਸਰੀਰ ਚੱਲਣ ਫਿਰਨ ਲੱਗਿਆ, ਬੋਲਣ ਲੱਗਿਆ, ਸੁਣਨ ਲੱਗਿਆ।
ਤਾਂ ਕੋ ਵਾਹਿਗੁਰੂ ਇਮ ਨਾਮੋ ਜਪ ਹੋਵੈ ਚਤੁਰ ਪਦਾਰਥ ਧਾਮੰ।
ਤਾਂ ਇਸ ਕਰਕੇ ਭਾਈ ਇਸ ਨੂੰ ਵਾਹਿਗੁਰੂ ਕਹਿੰਦੇ ਹਨ, ਜਿਸ ਦਾ ਜਾਪ ਕਰਿਆ ਸਾਨੂੰ ਚਾਰੇ ਪਦਾਰਥਾਂ ਦੀ ਪ੍ਰਾਪਤੀ ਹੁੰਦੀ ਹੈ।
ਬੂਝੈ ਪੁਨ ਜੇ ਵਾਹਿਗੁਰੂ ਗਾਵਹਿ, ਕਿਸ ਬਿਧ ਚਾਰ ਪਦਾਰਥ ਪਾਵਹਿ।
ਉਹ ਦੁਬਾਰੇ ਕਹਿਣ ਲੱਗੇ, ਮਹਾਰਾਜ ਕਿਰਪਾ ਕਰੋ, ਜੇ ਕੋਈ ਵਾਹਿਗੁਰੂ ਮੰਤਰ ਦਾ ਜਾਪ ਕਰਦਾ ਹੈ ਤਾਂ ਉਹ ਕਿਵੇਂ ਚਾਰ ਪਦਾਰਥਾਂ ਨੂੰ ਪ੍ਰਾਪਤ ਕਰਦਾ ਹੈ?
ਗੁਰੂ ਭਾਣਿਓ ਸਾ ਸੰਗਤ ਜਾਤੇ, ਡਗ ਡਗ ਹਸਬ ਮੁਖ ਹੋਵੈ ਫਲ ਤਾਂਤੇ।
ਤਾਂ ਪਾਤਸ਼ਾਹ ਜੀ ਕਹਿੰਦੇ, ਜਦੋਂ ਕੋਈ ਸਤਸੰਗਤ ਵੱਲ ਜਾਂਦਾ, ਡਗ ਡਗ ਕਹਿੰਦੇ ਆ ਕਦਮ ਕਦਮ ਤੇ, ਕਦਮ ਕਦਮ ਤੇ, ਇੱਕ ਇੱਕ ਕਦਮ ਤੇ ਸੌ ਸੌ ਅਸਮੇਧ ਜੱਗ ਦਾ ਫਲ ਮਿਲਦਾ। ਭਾਵ ਹਿੰਦੂ ਮਤ ਦੇ ਵਿੱਚ ਇਹ ਜੱਗਾਂ ਦਾ ਹਿਸਾਬ ਕਿਤਾਬ ਹੈ। ਜੇ ਕੋਈ ਗੁਰੂ ਵੱਲ ਚੱਲ ਕੇ ਕਦਮ ਜਾਂਦਾ ਤੇ ਉਹਨੂੰ ਸੌ ਜੱਗ ਦਾ ਫਲ ਮਿਲ ਜਾਂਦਾ। ਭਾਵ ਸਤਸੰਗ ਏਡੀ ਵੱਡੀ ਹੈ, ਜੇ ਕੋਈ ਸਤਸੰਗ ਵਿੱਚ ਜਾਂਦਾ ਹੈ ਤੇ ਉਹਨੂੰ ਕਦਮ ਕਦਮ ਦਾ ਫਲ ਮਿਲਦਾ ਹੈ।
ਜੇ ਧਨ ਕਾਰਨ ਜਤਨ ਜੋ ਕਰ ਹੈ ਲੋਕ ਅਪਾਰ,
ਜਿਸ ਮਾਇਆ ਦੇ ਵਾਸਤੇ ਦੁਨੀਆ ਬੜਾ ਯਤਨ ਕਰਦੀ ਹੈ
ਸੋ ਧਨ ਹਰ ਕੇ ਭਗਤ ਕੋ ਮਾਨਵ ਦੇ ਹਜ਼ਾਰ।
ਤੇ ਹਰੀ ਦੇ ਨਾਮ ਜਪਣ ਵਾਲਿਆਂ ਨੂੰ ਦੁਨੀਆ ਉਹ ਮਾਇਆ ਦਿੰਦੀ ਹੈ। ਤੇ ਇਹ ਮਾਇਆ ਕਿਉਂ ਦਿੰਦੀ ਆ? ਇਹ ਵਾਹਿਗੁਰੂ ਮੰਤਰ ਦੇ ਜਾਪ ਦਾ ਪ੍ਰਤਾਪ ਹੈ। ਤਾਂ ਹੀ ਸੰਗਤ ਸਾਨੂੰ ਮਾਇਆ ਦਿੰਦੀ ਹੈ ਕਿ ਅਸੀਂ ਉਹ ਵਾਹਿਗੁਰੂ ਮੰਤਰ ਸਾਡੇ ਅੰਦਰ ਜਪਦੇ ਹਾਂ ਜਾਂ ਪਾਠ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਤਾਂ ਦੁਨੀਆ ਕਹਿੰਦੀ ਆ ਜੀ ਸਾਡਾ ਵੀ ਭਲਾ ਹੋ ਜੂ, ਸਾਡੀ ਕੁਝ ਮਾਇਆ ਸਫਲੀ ਕਰ ਦਿਓ, ਆ ਲੈ ਲਓ। ਤੋ ਹਰੀ ਦੇ ਪਿਆਰਿਆਂ ਨੂੰ ਸੰਸਾਰ ਮਾਇਆ ਦੇ ਦਿੰਦਾ ਹੈ।
ਬੰਦਨ ਕਰ ਹੈ ਦੇਹ ਧਨ ਆਏ, ਜਨ ਤੇ ਜਾਚੈ ਆਪਣਾ ਭਲਾਏ।
ਉਹ ਦੇਖੋ ਨਾਲੇ ਪੈਸੇ ਦਿੰਦੇ ਆ, ਨਾਲੇ ਮਿੰਨਤ ਕਰਦੇ ਆ, ਬੇਨਤੀ ਕਰਦੇ ਆ ਜੀ ਸਾਡੀ ਵੀ ਸੇਵਾ ਪ੍ਰਵਾਨ ਕਰ ਲਓ, ਇੰਨੀ ਕੁ ਰੱਖ ਲਓ ਮਾਇਆ। ਬੰਦਨ ਕਰਦੇ ਆ, ਬੇਨਤੀ ਕਰਦੇ ਆ, ਔਰ ਉਹਨਾਂ ਦੇ ਕੋਲੋਂ ਕੀ ਮੰਗਦੇ ਆ? ਵੀ ਸਾਡਾ ਵੀ ਉਧਾਰ ਹੋ ਜਾਵੇ, ਭਲਾ ਹੋ ਜਾਵੇ।
ਹਿਰਦੇ ਕਾਮਨਾ ਭਗਤਨ ਜੋਈ, ਸ੍ਰੀ ਕਰਤਾਰਪੁਰ ਹੈ ਸੋਈ।
ਇਸ ਕਰਕੇ ਹੋਰ ਵੀ ਜੋ ਕਾਮਨਾ ਭਗਤ ਕਰਦਾ ਹੈ, ਕਰਤਾਰ ਪੂਰੀਆਂ ਕਰਦਾ ਹੈ।
ਅਰਥ ਵਾਹਿਗੁਰੂ ਸਮਝਨ ਕਰ ਕੈ, ਹੋਏ ਹੈ ਗਿਆਨ ਜਾਏ ਤਮ ਟਰਕੈ।
ਜਿਨ੍ਹਾਂ ਨੂੰ ਇਸ ਵਾਹਿਗੁਰੂ ਮੰਤਰ ਦੇ ਅਰਥਾਂ ਦੀ ਸਮਝ ਆ ਗਈ, ਉਹਨਾਂ ਦੀ ਅਗਿਆਨਤਾ ਦਾ ਹਨੇਰਾ ਦੂਰ ਹੋ ਜਾਂਦਾ ਹੈ।
ਚਤਰ ਪਦਾਰਥ ਨਾਮ ਅਧੀਨਾ, ਸਿਮਰਨ ਕਰੋ ਹੋਏ ਦੁਖ ਛੀਨਾ।
ਇਸ ਕਰਕੇ ਚਾਰੇ ਪਦਾਰਥ ਨਾਮ ਦੇ ਅਧੀਨ ਹਨ, ਨਾਮ ਚੋਂ ਹੀ ਮਿਲਨੇ ਹਨ। ਤੁਸੀਂ ਸਿਮਰਨ ਕਰਿਆ ਕਰੋ। ਦੋਹਰਾ।
ਸ੍ਰੀ ਗੁਰ ਕੋ ਉਪਦੇਸ਼ ਸੁਣ, ਕਰਨ ਲਗੇ ਸੋ ਕਾਰ।
ਇਉਂ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਲੈ ਕਰਕੇ ਹੁਣ ਇਹ ਗੁਰੂ ਦੇ ਦੱਸੇ ਮੁਤਾਬਕ ਵਾਹਿਗੁਰੂ ਮੰਤਰ ਦਾ ਜਾਪ ਕਰਨ ਲੱਗੇ ਜੀ।
ਪਿਛਲੀ ਨਿਸ ਇਸਨਾਨ ਕਰ, ਪੜ੍ਹੈ ਸ਼ਬਦ ਹਿਤ ਧਾਰ।
ਪਿਛਲੀ ਰਾਤ ਭਾਵ ਅੰਮ੍ਰਿਤ ਵੇਲੇ, ਪਿਛਲੀ ਰਾਤ ਚੌਥਾ ਪਹਿਰ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਹੁਣ ਵਾਹਿਗੁਰੂ ਮੰਤਰ ਦਾ ਜਾਪ ਕਰਨ ਲੱਗੇ।
ਦਿਨ ਸਗਲ ਨਿਜ ਕ੍ਰਿਤ ਕਮਾਵਹਿ, ਅਭਿਆਗਤ ਸੋ ਬੰਡਹਿ ਖਾਵਹਿ।
ਦਿਨੇ ਕਿਰਤ ਕਰਦੇ ਆ, ਅੰਮ੍ਰਿਤ ਵੇਲੇ ਨਾਮ ਜਪਦੇ ਹਨ, ਅਭਿਆਗਤ ਲੋੜਵੰਦਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਂਦੇ, ਸੇਵਾ ਕਰਦੇ ਹਨ।
ਅੰਤਰ ਸਵਾਸ ਜੇ ਵਾਹੇ ਮਿਲਾਵੈ, ਨਿਕਸੈ ਵਤਹਿ ਤਾ ਗੁਰੂ ਅਲਾਵੈ।
ਜਦੋਂ ਸਵਾਸ ਅੰਦਰ ਲੈਂਦੇ ਆ ਤਾਂ ਵਾਹੇ ਕਹਿੰਦੇ ਆ, ਛੱਡਦੇ ਆ ਤਾਂ ਗੁਰੂ ਕਹਿੰਦੇ ਹਨ।
ਇਸ ਵਿਧ ਆਪਣੋ ਸਮਾਂ ਬਿਤਾਵਹਿ, ਸੁਭ ਥਿਤ ਪੰਚਾਮਿੱਤਰ ਕਹਾਵਹਿ।
ਪੰਚਾਮ੍ਰਿਤ ਕਹਿੰਦੇ ਆ ਕੜਾਹ ਪ੍ਰਸ਼ਾਦ ਨੂੰ। ਇਸ ਤਰ੍ਹਾਂ ਆਪਣਾ ਸਮਾਂ ਬਤੀਤ ਕਰਨ ਲੱਗੇ। ਸ਼ੁਭ ਤਿੱਥ ਗੁਰਪੁਰਬਾਂ ਤੇ ਕੜਾਹ ਪ੍ਰਸ਼ਾਦ ਵੀ ਬਣਾ ਕੇ ਵਰਤਾਉਂਦੇ ਆ।
ਕੀਤਿਓ ਸਮਾਂ ਬਤੀਤਿਓ ਤਿਨ ਕੋ, ਭਲੇ ਕਰਮ ਕੇ ਰੁਚ ਜਨ ਮਨ ਕੋ।
ਆਏ ਚੰਗੇ ਕਰਮ ਕਰਨ ਲੱਗੇ, ਗੁਰੂ ਦੇ ਦੱਸੇ ਅਨੁਸਾਰ ਚੱਲਣ ਲੱਗੇ, ਸਮਾਂ ਬਤੀਤ ਹੁੰਦਾ ਗਿਆ। ਦੋਹਰਾ।
ਸ਼ੀਹੇ ਕੀ ਇਕ ਸੁਤਾ ਥੀ, ਕਰਨ ਲਗੋ ਤੇ ਬਹਾਏ।
ਤਾਂ ਹੁਣ ਸ਼ੀਹਾਂ ਜਿਹੜਾ ਸੀਗਾ, ਇਸ ਦੀ ਇੱਕ ਲੜਕੀ ਸੀਗੀ, ਉਹਦਾ ਵਿਆਹ ਧਰ ਲਿਆ।
ਅਸਨ ਕਰਾਇਓ ਅਣਕ ਬਿਦ, ਨਿਕਟ ਰਹੇ ਦਿਨ ਤਾਹੇ।
ਉਸ ਨੇ ਗੁਰੂ ਪਿਆਰਿਓ ਤਿਆਰੀਆਂ ਕੀਤੀਆਂ ਵਿਆਹ ਦੀਆਂ, ਦਿਨ ਥੋੜੇ ਰਹਿ ਗਏ। ਹੁਣ ਇੱਥੇ ਘਟਨਾ ਘਟਦੀ ਹੈ ਤੇ ਗੁਰੂ ਕਿਵੇਂ ਇਹਨਾਂ ਭਗਤਾਂ ਦੀ, ਇਹਨਾਂ ਸਿੱਖਾਂ ਦੀ ਗੁਰੂ ਪਿਆਰਿਓ ਰਕਸ਼ਾ ਕਰਦਾ ਤੇ ਉਹ ਕਾਰਜ ਪੂਰਾ ਕਰਦਾ। ਇਹ ਵਿਚਾਰਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ, ਸਮਾਪਤੀ ਕਰੀਏ ਜੀ। ਹੇ ਅਚੁਤ ਹੇ ਪਾਰ ਬ੍ਰਹਮਾ ਅਬਿਨਾਸੀ ਅਗ, ਹੇ ਪੂਰਨ ਹੇ ਸਰਬ ਮੈਂ ਦੁਖ ਭੰਜਨ,
ਅਬਨਾਸੀ ਅਬਨਾਸ, ਦੁਖ ਭੰਜਨ ਗੁਣ ਤਾਸ।
ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ ਟੇ, ਹੇ ਗੋਬਿੰਦ ਹੇ ਗੁਣ ਨਿਧਾਨ,
ਗੁਣ ਏਕ, ਜਾ ਕੈ ਹਿਐ ਵਿਵੇਕ।
ਜਾ ਕਹੀਐ ਵਿਵੇਕ। ਹੇ ਅਪਰੰਪਰ ਹਰ ਹਰੇ ਹੈ ਬਿਹੋਵਣ, ਹੇ ਸੰਤ ਕੈ ਸਦਾ ਸੰਗ,
ਹਰ ਹਰੇ ਹੈ ਪੇ ਹੋਵਨ ਹਾਰ, ਨਿਤਾਰਾ ਆਧਾਰ।
ਹੇ ਠਾਕੁਰ ਹਉ ਦਾਸਰੋ ਮੈਂ ਨਿਰਗੁਣ ਗੁਣ ਨਹੀਂ, ਨਾਨਕ ਦੀਜੈ ਨਾਮ ਦਾਨ।
ਮੈਂ ਨਿਰਗੁਣ ਗੁਣ ਨਹੀਂ ਕੋਏ, ਰਾਖੋ ਹੀਐ ਪਰੋਏ।
ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ,
ਕਿਰਪਾ ਨਿਧ ਦਇਆਲ,
ਏਕ ਅੱਖਰ ਹਰ ਮਨ ਬਸਤ।
ਨਾਨਕ ਹੋਤ ਨਿਹਾਲ।
ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸਚ।
ਤੇ ਪ੍ਰਸਾਦ ਸੱਚ ਹੋਏ,
ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ
ਬਿਗਨ ਬਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਏ।
ਵਾਹਿਗੁਰੂ ਜੀ ਕਾ
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।